ਲਓ ਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਗਏ ਸੀਗੇ ਮਾਨਸਾ ਵਿਖੇ ਮੇਲਾ ਵੇਖਣ ਖੇਤੀਬਾੜੀ ਦਾ। ਆਪਣੇ ਨਾਲ ਸਤਨਾਮ ਬਾਈ, ਮੱਖਣ ਬਾਈ ਅਤੇ ਕਾਲਾ ਬਾਬਾ ਜੀ ਸੀਗੇ। ਤੇ ਤੁਹਾਨੂੰ ਦਿਖਾਉਨੇ ਆ ਅੱਗੇ ਆਪਾਂ ਮੇਲੇ 'ਚ ਵੀ ਕੀ ਕੁਝ ਸੀਗਾ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਪਹੁੰਚ ਗਏ ਮਾਨਸਾ ਤੇ ਇੱਥੇ ਤੁਹਾਨੂੰ ਦਿਖਾਵਾਂਗੇ। ਅੱਗੇ ਆਪਾਂ ਗਏ ਸੀਗੇ ਜੌਂਡੀਅਰ ਵਾਲਿਆਂ ਦੀ ਏਜੰਸੀ ਦੇ ਵਿੱਚ, ਜਿੱਥੋਂ ਆਪਾਂ ਨੇ ਟਰੈਕਟਰ ਲਈ ਬੈਰਿੰਗ ਖਰੀਦੇ। ਇਹ ਜੌਂਡੀਅਰ ਦੀ ਏਜੰਸੀ ਹੈ ਮੇਰੇ ਮਿੱਤਰੋ। ਅੱਗੇ ਆਪਾਂ ਪਹੁੰਚਦੇ ਹਾਂ ਮੇਲੇ 'ਚ।
ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਮਾਨਸਾ। ਆਪਣੇ ਨਾਲ ਨੇ ਮੱਖਣ, ਸਤਨਾਮ ਤੇ ਕਾਲਾ ਬਾਬਾ।
ਇਹ ਹੈ ਉਹ ਰਿਜ਼ੋਰਟ ਜਿੱਥੇ ਆਪਾਂ ਮੇਲਾ ਦੇਖਣ ਜਾਵਾਂਗੇ। ਲਓ ਜੀ ਬਾਈ ਜੀ, ਇੱਥੋਂ ਸਟਾਰਟ ਹੋ ਗਿਆ ਮੇਲਾ ਇਹ। ਇੱਧਰ ਫੁੱਲਾਂ ਵਾਲੇ ਪੇਡੇ ਨੇ, ਫਲਾਂ ਵਾਲੇ ਪੇਡੇ। ਜਿਉਂ ਜਿਉਂ ਅੱਗੇ ਜਾਵਾਂਗੇ ਤਿਉਂ ਤਿਉਂ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵਲੌਗ ਨਾਲ। ਇੱਧਰ ਹਲਦੀ ਤੇ ਬੇਲਾਂ ਨੇ, ਮਿਰਚਾਂ ਦੇ ਬੂਟੇ ਨੇ ਬਈ। ਇੱਧਰ ਸਟਾਲ ਲੱਗੀ ਹੋਈ ਹੈ, ਜਿਹੜਾ ਆਪਾਂ ਸਬਜ਼ੀਆਂ ਸੁਬਜ਼ੀਆਂ ਚੀਰਦੇ ਹੁੰਦੇ ਆ ਉਹਨਾਂ ਵਾਸਤੇ।
ਸਬਜ਼ੀ ਉਗਾਓ ਤੇ ਸਬਜ਼ੀ ਕੱਟੋ ਜੀ।
ਇਸ ਸਾਈਡ ਤੇ ਰੂਟਾਵੀਟਰ ਨੇ ਬਈ, ਛੋਟੇ ਵੱਡੇ, ਤੁਸੀਂ ਦੇਖ ਸਕਦੇ ਹੋ। ਇਹ ਬੇਲਰ ਆ ਗਿਆ ਬਈ ਗੱਠਾਂ ਵਾਲਾ। ਇਹ ਪਰਾਲੀ ਇਕੱਠੀ ਕਰਨ ਵਾਲਾ ਹੈਗਾ। ਇਹ ਆ ਗਈ ਬਈ ਮੱਕੀ ਬੀਜਣ ਵਾਲੀ ਮਸ਼ੀਨ ਆਪਣੀ। ਇਸ ਸਾਈਡ ਆ ਗਿਆ ਬੂਮ ਸਪਰੇਅ ਕਰਨ ਵਾਲਾ। ਤੇ ਸੋਨਾਲੀਕਾ ਏਜੰਸੀ ਵਾਲਿਆਂ ਦੇ ਟਰੈਕਟਰ ਖੜੇ ਨੇ ਇੱਥੇ। ਬਾਕੀ ਤੁਹਾਨੂੰ ਸਾਰਾ ਦਿਖਾਵਾਂਗੇ ਅੱਜ, ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ ਬਾਈ, ਇੱਧਰ ਹੈ ਕਾਨਫਰੰਸ ਹਾਲ, ਜਿੱਥੇ ਕਾਨਫਰੰਸ ਹੋ ਰਹੀ ਹੈਗੀ। ਇਹ ਤੁਸੀਂ ਇਕੱਠ ਦੇਖ ਸਕਦੇ ਹੋ ਮੇਲੇ 'ਚ ਕਿੰਨਾ ਹੈਗਾ।
ਇਹ ਮਸ਼ੀਨਰੀ ਹੈ ਜਿਹੜੀ ਤੁਸੀਂ ਕੇਵੀਕੇ ਮੁਕਤਸਰ ਤੋਂ ਪਰਾਲੀ ਪ੍ਰਬੰਧਨ ਲਈ ਜਿਹੜੀ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਕੁਝ ਗੱਲਾਂ ਚੱਲੀਆਂ ਸੀਗੀਆਂ ਵੀ ਜਿਹੜਾ ਕਿਸਾਨਾਂ ਦੇ ਵਿੱਚ ਸਹਾਇਕ ਕਿੱਤੇ ਨੇ, ਉਹ ਅਪਣਾਉਣ ਦੀ ਲੋੜ ਹੈ। ਕਿਸਾਨ ਵੀਰੋ, ਯੂਨੀਵਰਸਿਟੀ ਦੇ ਜਿਹੜੇ
ਇਹ ਹੈਗਾ ਬਾਈ ਜੀ ਮੱਛੀ ਪਾਲਣ ਵਿਭਾਗ ਵੱਲੋਂ ਲਗਾਈ ਗਈ ਸਟਾਲ ਹੈਗੀ। ਇਹ ਮੱਛੀ ਪਾਲਣ ਬਾਰੇ ਦੱਸਦੇ ਨੇ ਕਿ ਵੀ ਕੀ ਸਬਸਿਡੀ ਮਿਲਦੀ ਹੈ, ਕੀ ਫੀਡ ਦੇਣਾ ਹੈਗਾ। ਜੋ ਵੀ ਜਾਣਕਾਰੀ ਲੈਣੀ ਹੋਵੇ ਇਹਨਾਂ ਤੋਂ ਲੈ ਸਕਦਾ ਹੈ ਇਨਸਾਨ। ਤੇ ਅੱਗੇ ਫਰੂਟਾਂ ਬਾਰੇ ਆ ਗਿਆ, ਜਿਵੇਂ ਖਰਬੂਜੇ ਵਗੈਰਾ ਹੋ ਗਏ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਹੋਰ ਵੀ ਸਟਾਲਾਂ ਲੱਗੀਆਂ ਹੋਈਆਂ ਨੇਗੀਆਂ।
ਇਹ ਆ ਗਿਆ ਵੀਰੇ ਜੀ ਡ੍ਰੌਪ ਸਿਸਟਮ ਵਾਲੀ ਖੇਤੀ ਵਾਲਾ ਸਿਸਟਮ ਸਾਰਾ, ਉਹਦੇ ਬਾਰੇ ਜਾਣਕਾਰੀ ਦਿੰਦੇ ਨੇ ਵੀ ਕੀ ਸਬਸਿਡੀ, ਕੀ ਸਿਸਟਮ ਹੈਗਾ।
ਇਹ ਦੇਖੋ ਬਾਈ, ਵੱਖ-ਵੱਖ
ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ, ਨਾਲ ਨਾਲ ਤੁਹਾਨੂੰ ਦੱਸਦੇ ਜਾਵਾਂਗੇ ਵੀ ਬਾਈ ਜੀ ਇਹਦਾ ਆਹ ਪ੍ਰੋਗਰਾਮ ਹੈਗਾ।
ਲਾਏ ਗਏ ਨੇ।
ਇਹ ਅੱਗੇ ਬਾਈ ਜੀ ਸੈਲਫ ਹੈਲਪ ਗਰੁੱਪ ਵਾਲਿਆਂ ਦਾ ਆ ਗਿਆ। ਇਹ ਆ ਗਿਆ ਆਰਗੈਨਿਕ ਗੁੜ ਵਾਲਿਆਂ ਦਾ, ਇਹਨਾਂ ਦਾ ਆਪਦਾ ਘਰ ਦਾ ਤਿਆਰ ਕੀਤਾ ਹੋਇਆ ਗੁੜ, ਸ਼ੱਕਰ, ਜੋ ਵੀ ਤੁਸੀਂ ਲੈਣਾ ਹੋਵੇ ਇਹਨਾਂ ਤੋਂ ਖਰੀਦ ਸਕਦੇ ਹੋ, ਜ਼ਿਮੀਂਦਾਰ ਆਰਗੈਨਿਕ ਗੁੜ ਵਾਲਿਆਂ ਤੋਂ।
ਇੱਥੇ
ਇਹਨਾਂ ਦਾ ਨੰਬਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਦੇਖੋ ਬਾਈ ਜੀ, ਕਿੰਨਾ ਸੋਹਣਾ ਤਿਆਰ ਕੀਤਾ ਹੋਇਆ ਹੈ, ਘਰ ਦਾ ਬਿਲਕੁਲ ਸ਼ੁੱਧ ਆਰਗੈਨਿਕ ਗੁੜ ਹੈਗਾ। ਜੇ ਲੈਣਾ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਦਾ ਕੰਟੈਕਟ ਨੰਬਰ ਹੈਗਾ। ਇਹ ਸਤੌਜ ਵਾਲੇ ਆ ਗਏ, ਇਹਨਾਂ ਦਾ ਕੱਚੀ ਘਾਣੀ ਦਾ ਤੇਲ ਹੁੰਦਾ ਹੈਗਾ ਸਾਰਾ। ਕੋਈ ਵੀ ਇਹਨਾਂ ਤੋਂ ਤੇਲ ਲੈ ਸਕਦੇ ਹੋ, ਪੀਲੀ ਸਰੋਂ ਦਾ, ਨਾਰੀਅਲ ਦਾ, ਖੋਪੇ ਦਾ, ਬਦਾਮਾਂ ਦਾ, ਜੋ ਵੀ ਤੁਹਾਡਾ ਦਿਲ ਕਰੇ। ਤੇ ਅੱਗੇ ਇਹ ਆ ਗਏ ਵੀਰ ਜੀ, ਅਚਾਰ ਤਿਆਰ ਕੀਤੇ ਹੋਏ ਨੇਗੇ।
ਆਪਣੇ ਹੱਥੀਂ।
ਮੇਲਿਆਂ 'ਚ ਤੁਸੀਂ ਅਚਾਰਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਦੇਖੀਆਂ ਹੋਣਗੀਆਂ। ਇਹ ਉਹ ਅਚਾਰ ਨੇਗੇ ਬਈ, ਜਿੰਨੀ ਕੁ ਜ਼ਰੂਰਤ ਹੋਵੇ ਆਪਾਂ ਇੱਥੋਂ ਲਿਜਾ ਸਕਦੇ ਹਾਂ ਜਾਂ ਆਪਾਂ ਆਪਣੇ ਘਰੇ ਵੀ ਤਿਆਰ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਮੁੱਲ ਦਾ ਅਚਾਰ ਹੀ ਲੈਣਾ ਪਸੰਦ ਕਰਦਾ, ਕੋਈ ਤਿਆਰ ਨਹੀਂ ਕਰਦਾ, ਪਹਿਲਾਂ ਕਰਦੇ ਹੁੰਦੇ ਸੀਗੇ। ਇਹ ਮੁਰੱਬਾ ਆ ਗਿਆ ਇਸ ਸਾਈਡ। ਇਹ ਪ੍ਰਦਰਸ਼ਨੀ ਆ ਗਈ ਜੀ ਜੱਸੜ ਮਧੂਮੱਖੀ ਫਾਰਮ ਵਾਲਿਆਂ ਦੀ। ਇਹਨਾਂ ਦਾ ਸ਼ੁੱਧ ਸ਼ਹਿਦ ਹੁੰਦਾ ਹੈਗਾ, ਲੈਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈਗਾ।
ਤੇ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰਾ ਕੁਝ
ਇਸ ਤੋਂ ਅੱਗੇ ਇਹ ਬਹੁਤ ਸੋਹਣੀਆਂ ਕਲਾਕ੍ਰਿਤੀਆਂ ਤਿਆਰ ਕੀਤੀਆਂ ਹੋਈਆਂ ਨੇਗੀਆਂ। ਇਹ ਵੀ ਵਿਰਾਸਤ ਦਾ ਇੱਕ ਹਿੱਸਾ ਹੀ ਨੇ, ਵਿਰਾਸਤੀ ਆਰਟਸ ਵਾਲੇ।
ਸਹੀ ਸਮੇਂ ਬਜਾਦ ਹੋ ਜੂ ਤੇ
ਤੇ ਅੱਗੇ ਆ ਗਏ ਜੀ, ਕੋਈ ਸਬਜ਼ੀ ਲੈਣੀ ਹੋਵੇ ਸੁੱਕੀ, ਸੁੱਕਾ ਮੇਵਾ। ਇਹ ਸਟਾਲ ਹੈ ਸੱਜਣੋ ਮਾਰਕਫੈੱਡ ਵਾਲਿਆਂ ਵੱਲੋਂ। ਤੇ ਇਦੋਂ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ, ਇੱਥੇ ਵਰਮੀ ਕੰਪੋਸਟ ਤਿਆਰ ਕਰਨਾ ਦੱਸਿਆ ਜਾਂਦਾ ਹੈ ਤੇ ਸਬਜ਼ੀਆਂ ਕਿਵੇਂ ਉਗਾਈਆਂ ਜਾਂਦੀਆਂ ਨੇਗੀਆਂ, ਇਹ ਸਬਜ਼ੀਆਂ ਬੈੱਡ ਤੇ ਕਿਵੇਂ ਉਗਾਈਆਂ ਜਾਂਦੀਆਂ ਨੇਗੀਆਂ। ਇੱਥੇ ਗੁਲਾਬੀ ਸੁੰਡੀ ਦਾ ਪ੍ਰਜਨਨ ਪ੍ਰਕਿਰਿਆ ਵੀ ਦੱਸੀ ਗਈ ਹੈ, ਇਹਦੀ ਰੋਕਥਾਮ ਬਾਰੇ ਵੀ ਇੱਥੇ ਹੀ ਦੱਸਦੇ ਸੀਗੇ। ਤੇ ਇਸ ਤੋਂ ਅੱਗੇ ਇਹ ਜਾਣਕਾਰੀ ਦਿੰਦੇ ਨੇਗੇ ਟੈਗਾਂ ਦੀ ਇਹਨਾਂ ਦੀ ਵੀ ਓਰੀਜਨਲ ਕਿਵੇਂ ਪਤਾ ਲੱਗਦਾ ਹੈਗਾ।
ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ ਦਰਮਿਆਨ ਚੇਅਰਮੈਨ ਸਰਦੂਲਗੜ੍ਹ, ਮਾਰਕੀਟ ਕਮੇਟੀ ਸਰਦੂਲਗੜ੍ਹ ਤੋਂ ਸਾਡੇ ਦਰਮਿਆਨ ਪਹੁੰਚੇ ਹੋਏ ਸਰਦਾਰ ਰਾਜ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਇਸ ਤੋਂ ਬਾਅਦ ਮੈਂ ਹਰਪ੍ਰੀਤਪਾਲ ਕੌਰ, ਚੀਫ ਐਗਰੀਕਲਚਰ ਮਾਨਸਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਦਰਮਿਆਨ ਪਹੁੰਚੇ। ਡਾਕਟਰ ਸਰਦਾਰ ਕੁਲਵੰਤ ਸਿੰਘ ਜੀ।
ਲਓ ਜੀ ਬਾਈ ਜੀ, ਆਪਣੇ ਮੱਖਣਾ ਬਾਈ ਨੇ ਕੇਨੂਆਂ ਦਾ ਪੌਦਾ ਲਿੱਤਾ ਇੱਕ, ਤੇ ਸਤਨਾਮ ਜੀ ਆਪਣੇ ਲੈ ਕੇ ਆਏ ਨੇ ਅਚਾਰ।
ਬਾਕੀ ਇਹ ਦੇਖੋ ਜੀ, ਕਈ ਸੱਜਣ ਵਾਪਸ ਜਾ ਰਹੇ ਨੇ ਤੇ ਬਹੁਤ ਸੱਜਣ ਆ ਰਹੇ ਨੇਗੇ। ਇਹ ਮਲੇਰਕੋਟਲੇ ਵਾਲੀ ਨਰਸਰੀ ਵੱਲੋਂ ਆਏ ਹੋਏ ਨੇਗੇ ਸਾਰੇ ਬੂਟੇ ਤੇ ਪੌਦੇ।
ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆ ਵਾਪਸ ਤੇ ਆਪਣੇ ਨਾਲ ਕਾਲੇ ਬਾਬੇ ਹੋਰੀ ਨੇਗੇ।
ਲਓ ਜੀ ਸੱਜਣੋ, ਆਪਾਂ ਵਾਪਸ ਚੱਲ ਪਏ ਹੁਣ ਆਪਣੇ ਪਿੰਡ ਨੂੰ ਤੇ ਆਪਣੇ ਪਿੰਡ ਤੋਂ ਆਉਂਦੇ ਹੋਏ ਆਪਾਂ ਮੌਜ ਮਸਤੀਆਂ ਕਰਦੇ ਆ ਜੀ। ਇਹ ਆ ਗਿਆ ਸੱਜਣੋ ਬੁਢਲਾਡੇ ਵਾਲਾ ਪੁਲ, ਕੈਂਚੀਆਂ, ਤੇ ਇਹ ਹੈਗਾ ਫੁੱਲੂ ਵਾਲੇ ਵਾਲਾ ਫਾਟਕ ਮਿੱਤਰੋ। ਤੇ ਫੁੱਲੂ ਵਾਲਾ ਫਾਟਕ ਟੱਪ ਕੇ ਆਪਾਂ ਆਪਣੇ ਪਿੰਡ ਨਹਿਰ ਉੱਤੇ ਆ ਗਏ ਜੀ। ਤੇ ਇਹ ਤੋਂ ਬਾਅਦ ਆਪਾਂ ਆਪਣੇ ਪਿੰਡ ਦੇ ਮੋੜ ਤੋਂ ਮੋੜ ਲਈ ਗੱਡੀ ਤੇ ਇਹ ਆਪਣੇ ਨਾਲ ਆਪਣੇ ਸੱਜਣ ਬੇਲੀ ਨੇਗੇ। ਤੇ ਹੁਣ ਚੱਲੇ ਆਪਾਂ ਆਪਣੇ ਘਰ ਵੱਲ ਨੂੰ। ਤੇ ਇਸ ਸਾਈਡ ਕਹਿੰਦੇ ਸੱਜਣੋ ਆਪਣਾ ਘਰ ਹੈ। ਧੰਨਵਾਦ ਸਾਰੇ ਦੋਸਤਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।